ਅਸੀਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢੇ ਦੀ ਅਗਵਾਈ ਦੇ ਹੇਠ ਅਸੀਂ ਆਹ ਡੀਸੀ ਦਫ਼ਤਰ ਤੇ ਪਹੁੰਚੇ ਹੋਏ ਤਰਨਤਾਰਨ। ਅਸੀਂ ਸਭ ਤੋਂ ਪਹਿਲਾਂ ਪੰਜਾਬੀ ਗੱਲ ਟੀਵੀ ਚੈਨਲ ਦਾ ਧੰਨਵਾਦ ਕਰਦਾ ਹਾਂ ਜੋ ਸਾਡੀ ਮਿੰਟ ਮਿੰਟ ਦੀ ਖਬਰ ਲੈਂਦੇ ਹਨ। ਪ੍ਰਧਾਨ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਪ੍ਰੋਗਰਾਮ ਸੀ ਡੀਸੀ ਦੇ ਦਫ਼ਤਰਾਂ ਦੇ ਅੱਗੇ ਜਿਹੜਾ ਹੈ ਉਹ ਡੱਲੇਵਾਲ ਸਾਹਿਬ ਦੇ ਅੱਜ ਸੌ ਦਿਨ ਹੋ ਗਏ ਜਿਹੜਾ ਉਹਨਾਂ ਅਣਸ਼ਨ ਮਰਨ ਵਰਤ ਜਿਹੜਾ ਉਹਨਾਂ ਰੱਖਿਆ ਤੇ ਉਹਦੇ ਹੱਕ ਦੇ ਵਿੱਚ ਉਹਨਾਂ ਦੀ ਆਵਾਜ਼ ਸਰਕਾਰ ਤੀਕਰ ਪਹੁੰਚਾਉਣ ਦੇ ਵਾਸਤੇ ਅੱਜ, ਕਿਉਂਕਿ ਸੌ ਦਿਨ ਹੋ ਗਿਆ, ਸਰਕਾਰ ਬਿਲਕੁਲ ਟਾਲ ਮਟੋਲ ਵਾਲੀਆਂ ਨੀਤੀਆਂ ਤੇ ਤੁਰੀ ਹੋਈ ਆ। ਅਸੀਂ ਇਹ ਚਾਹੁੰਦੇ ਆ ਵੀ ਸਰਕਾਰ ਨੂੰ ਜਿਹੜਾ ਉਹ ਜਾਗ ਜੇ ਤੇ ਸਾਡੀਆਂ ਮੰਗਾਂ ਨੂੰ ਮੰਨ ਲਵੇ, ਕਿਉਂਕਿ ਅੱਜ ਸੌ ਦਿਨ ਪੂਰਾ ਹੋ ਗਿਆ। ਸਰਕਾਰ ਗੱਲਬਾਤ ਕਰਦੀ ਆ, ਕਦੀ ਕੁਛ ਆਨਾ ਕਾਨੀਆਂ ਕਰਦੀ ਆ। ਇਸ ਕਰਕੇ ਅਸੀਂ ਹੁਣ ਜਿਹੜਾ ਵਾ ਅੱਗੋਂ ਸੰਘਰਸ਼ ਜਿਹੜਾ ਉਹ ਤੇਜ਼ ਹੋਊਗਾ। ਕਿਸਾਨ ਓਨਾ ਚਿਰ ਨਹੀਂ ਖਲੋਣਗੇ ਜਿੰਨਾ ਚਿਰ ਤੀਕਰ ਉਹਨਾਂ ਦਾ ਜਿਹੜੀਆਂ ਸਾਡੀਆਂ ਮੰਗਾਂ ਪ੍ਰਵਾਨ ਨਹੀਂ ਹੋ ਜਾਂਦੀਆਂ। ਸਰਕਾਰ ਜਿਹੜੀ ਆ ਉਹ ਕਿਸਾਨਾਂ ਨੂੰ ਆਪਸ ਵਿੱਚ ਦੀ ਪਾੜ ਰਹੀ ਆ ਤੇ ਉਹ ਆਪਦੀਆਂ ਖੇਡਾਂ ਜਿਹੜੀਆਂ ਨੇ ਉਹ ਰਾਜਨੀਤਿਕ ਚਾਲਾਂ ਚੱਲਦੀ ਆ।
ਹਾਂਜੀ
ਇਹ ਕਿਸਾਨਾਂ ਦੀਆਂ ਜਿਹੜੀਆਂ ਨੇ ਉਹ ਆਪਦੀਆਂ ਮੰਗਾਂ ਨੇ, ਹੱਕੀ ਮੰਗਾਂ ਨੇ, ਜਿਹੜੀਆਂ ਸਰਕਾਰ ਮੰਗ ਚੁੱਕੀ ਆ ਉਹ ਸਰਕਾਰ ਨੂੰ ਮੰਗਾਂ ਮੰਨਣੀਆਂ ਹੀ ਪੈਣੀਆਂ।
ਹਾਂਜੀ
ਇਹਦੇ ਵਿੱਚ ਕੋਈ ਰਾਜਨੀਤੀ ਕਿਸੇ ਤਰ੍ਹਾਂ ਦੀ ਨਹੀਂ ਚੱਲੂਗੀ। ਇਹ ਅਸੀਂ ਚਾਹੁੰਦੇ ਆ, ਸਰਕਾਰਾਂ ਨੂੰ ਵੀ ਕਹਿੰਦੇ ਆ ਵੀ ਉਹ ਜਿੰਨੀ ਵੀ ਜਲਦੀ ਹੋ ਸਕੇ ਉਹ ਜਿਹੜਾ ਉਹ ਜਿਹੜਾ ਉਹ ਮੰਗਾਂ ਮੰਨ ਕੇ ਤੇ ਜਿਹੜੀ ਡੱਲੇਵਾਲ ਸਾਹਿਬ ਦੀ ਕੀਮਤੀ ਜਾਨ ਆ ਉਹਨੂੰ ਵੀ ਬਚਾਇਆ ਜਾ ਸਕੇ ਤੇ ਮੰਗਾਂ ਵੀ ਉਹ ਪ੍ਰਵਾਨ ਹੋਣ।
ਸਾਰੇ ਘੁਮਾ ਕੇ ਸਾਰੇ ਵੀਡੀਓ ਬਣਾਈ ਜਾ। ਜੋ ਜੋ ਪ੍ਰਧਾਨ ਜੀ, ਅੱਜ ਦੀ ਭੁੱਖ ਹੜਤਾਲ ਹੈ ਤੁਹਾਡੀ ਕਿੰਨੇ ਸਮੇਂ ਤੱਕ ਆ?
ਹਾਂਜੀ, ਅੱਜ ਦੀ ਸਾਡੀ ਹੜਤਾਲ ਜਿਹੜੀ ਆ ਉਹ ਚਾਰ ਵਜੇ ਤੀਕਰ ਆ ਤਕਰੀਬਨ।
ਹਾਂਜੀ,
ਹਾਂਜੀ, ਤੇ ਉਹ ਚਾਰ ਵਜੇ ਤੀਕਰ ਅਸੀਂ ਅੱਜ ਦੀ ਹੜਤਾਲ ਜਿਹੜੀ ਉਹ ਪੂਰੀ ਕਰਾਂਗੇ। ਅੱਗੇ ਜਿਹੜਾ ਫੇਰ ਸਾਡਾ ਨਵਾਂ ਆਦੇਸ਼ ਹੋਊਗਾ ਉਹਦੇ ਮੁਤਾਬਕ ਚੱਲਾਂਗੇ। ਮੰਗਾਂ ਦੀ ਪੂਰਤੀ ਤੱਕ ਜਿਹੜੀ ਆ ਸਾਡੀਆਂ ਹੱਕੀ ਮੰਗਾਂ ਜਿਹੜੀਆਂ ਵਾਜਬ ਮੰਗਾਂ ਨੇ, ਕੋਈ ਸਾਡੀ ਨਜਾਇਜ਼ ਮੰਗ ਨਹੀਂ ਵੀ ਜਿਹੜੀ ਸਰਕਾਰ ਮੰਨ ਨਹੀਂ ਸਕਦੀ। ਸਰਕਾਰ ਮੰਨਾਂ ਮੰਗਾਂ ਮੰਨ ਵੀ ਚੁੱਕੀ ਆ ਤੇ ਫੇਰ ਉੱਥੋਂ ਆਲਾ ਟਾਲਾ ਵੱਟ ਜਾਂਦੀ ਆ। ਸਰਕਾਰ ਨੂੰ ਇਹ ਜਿਹੜੀ ਟਾਲ ਮਟੋਲ ਵਾਲੀ ਨੀਤੀ ਹੈ ਇਹ ਨਹੀਂ ਵਰਤਾਉਣੀ ਚਾਹੀਦੀ।
ਜੋ ਕਿਸਾਨ ਅੱਜ ਭੁੱਖ ਹੜਤਾਲ ਤੇ ਕਿੰਨੇ ਕਿਸਾਨ ਤੁਹਾਡੇ ਡੀਸੀ ਦਫ਼ਤਰ ਦੇ ਮੂਹਰੇ ਬੈਠੇ ਹੋਏ ਆ?
ਹਾਂਜੀ, ਅੱਜ ਇੱਥੇ ਅਸੀਂ ਡੀਸੀ ਜਿਹੜਾ ਤਰਨਤਾਰਨ ਦੇ ਬੂਹੇ ਦੇ ਅੱਗੇ ਬੈਠੇ ਆ।
ਹਾਂਜੀ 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 ਹਾਂਜੀ
ਹੋਰਨਾਂ ਵੀ ਬਹੁਤ ਥਾਵਾਂ ਤੇ ਕਿਸਾਨਾਂ ਦਾ ਅੱਜ ਜਿਹੜਾ ਉਹ ਐਜੀਟੇਸ਼ਨ ਚੱਲ ਰਿਹਾ।
ਹਾਂਜੀ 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 ਇੱਥੇ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਪਹੁੰਚੀਆਂ ਹੋਈਆਂ?
ਹਾਂਜੀ, ਇੱਕ ਇਹ ਡੱਲੇਵਾਲ ਸਾਹਿਬ ਦੀ ਜਿਹੜੀ ਸਿੱਧੂਪੁਰ ਗਰੁੱਪ ਆ ਤੇ ਦੂਜਾ ਕਿਸਾਨ ਸੰਘਰਸ਼ ਕਮੇਟੀ ਇੰਦਰਜੀਤ ਸਿੰਘ ਕੋਟ ਬੁੱਢਾ, ਉਹਨਾਂ ਦੀ ਇੱਥੇ ਹਾਜ਼ਰੀ ਆ।
ਹਾਂਜੀ ਹਾਂਜੀ ਅੱਜ ਜਿਹੜੀ ਹਾਜ਼ਰੀ ਲੱਗੀ ਹੈ, ਇੱਕ ਮੇਰੀ ਮੈਂ ਕੈਮਰਾਮੈਨ ਨੂੰ ਇੱਥੋਂ ਸਾਰਾ ਵਿਖਾਇਆ ਜਾਵੇ, ਜਿਹੜੀ ਇਹ ਸਿੱਧੂਪੁਰ ਦੀ ਜਥੇਬੰਦੀ, ਇੱਕ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢੇ ਦੀ ਜਥੇਬੰਦੀ ਜਿਹੜੀ ਅੱਜ ਭੁੱਖ ਹੜਤਾਲ ਤੇ ਕਿਸਾਨ ਬੈਠੇ। ਮੈਂ ਪੰਜਾਬੀ ਗੱਲਬਾਤ ਟੀਵੀ ਚੈਨਲ ਦਾ ਬਹੁਤ ਬਹੁਤ ਹੀ ਧੰਨਵਾਦ ਕਰਦਾ ਜੋ ਸਾਡੀ ਮਿੰਟ ਮਿੰਟ ਦੀ ਸਾਰ ਖਬਰ ਕਰ ਲੈਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।